ਚੱਲਦੀ ਕਾਰ ਵਿੱਚ ਅੱਗ ਲੱਗਣ ਨਾਲ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਕਾਰ ਚਾਲਕ ਮਹਤੇਸ਼ ਗਰਗ ਆਪਣੇ ਕੁਝ ਦੋਸਤਾਂ ਦੇ ਨਾਲ ਇੱਕ ਪ੍ਰਾਈਵੇਟ ਫੰਕਸ਼ਨ ਅਟੈਂਡ ਕਰਨ ਤੋਂ ਬਾਅਦ ਵਾਪਸ ਘਰ ਆ ਰਿਹਾ ਸੀ। ਕਾਰ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਹੁੰਚਦੀ ਹੈ ਤੇ ਪਿੰਡ ਗੁਰੂਸਰ ਸੈਣੇ ਕੋਲ ਉਸ ਦੀ ਕਾਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਯੁਵਕ ਜਿਹੜਾ ਪ੍ਰਾਪਰਟੀ ਡੀਲਰ ਵਜੋਂ ਕੰਮ ਕਰਦਾ ਸੀ, ਉਸ ਦੀ ਮਾਂ ਜਿਹੜੀ ਵਿਕਲਾਂਗ ਹੈ ਤੇ ਉਸ ਦੀ ਪਤਨੀ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦੀ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਧਾਰਾ 174 ਦੀ ਕਾਰਵਾਈ ਕਰਦਿਆਂ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਮ੍ਰਿਤਕ ਦੇਹ ਜਿਹੜੀ ਹੈ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਇਹ ਇਸ ਤਰ੍ਹਾਂ ਸੀ ਜੀ, ਇਹ ਨਾ ਬੀਤੀ ਰਾਤ ਥਾਣਾ ਸੰਗਤ ਦੇ ਏਰੀਏ ਪਿੰਡ ਗੁਰੂਸਰ ਸੈਣੇ ਵਾਲੇ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ, ਉੱਥੇ ਇੱਕ ਕਾਰ ਨੂੰ ਜਿਹੜੀ ਹੈਗੀ ਆ ਅਚਾਨਕ ਅੱਗ ਲੱਗ ਗਈ ਤੇ ਉਹ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਉਹਨੂੰ ਫਾਇਰ ਬ੍ਰਿਗੇਡ ਬੁਲਾ ਕੇ ਤੇ ਉਹ ਅੱਗ ਨੂੰ ਬੁਝਾਇਆ ਗਿਆ। ਬੁਝਾ ਕੇ ਜਦੋਂ ਦੇਖਿਆ ਤਾਂ ਜਿਹੜਾ ਉਹਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈਗੀ ਆ ਉਹ ਡੈੱਡ ਬਾਡੀ ਸੀ। ਮਤਲਬ ਅੱਗ ਦੇ ਨਾਲ ਜਿਹੜਾ ਬੰਦੇ ਦੀ ਉੱਥੇ ਹੀ ਉਹਦੀ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਸੀਗੀ ਵਿੱਚ ਹੀ ਤੇ ਕਾਫੀ ਜ਼ਿਆਦਾ ਗਲ ਸੜ ਗਿਆ ਸੀ, ਮਤਲਬ ਕਾਫੀ, ਤੇ ਜਿਹਦੀ ਪਹਿਚਾਣ ਨਹੀਂ ਸੀ ਹੋ ਰਹੀ। ਤਾਂ ਫਿਰ ਪੁਲਿਸ ਨੇ ਜਿਹੜਾ ਹੈਗਾ ਉਹ ਉੱਥੋਂ ਜਿਹੜੀ ਗੱਡੀ ਦਾ ਨੰਬਰ ਪਲੇਟ ਲੈ ਕੇ, ਉਹ ਨੰਬਰ ਪਲੇਟ ਇੱਕ ਦਿੱਲੀ ਦੀ ਔਰਤ ਦੇ ਨਾਂ ਤੇ ਸੀ, ਜੋ ਇਹ ਮ੍ਰਿਤਕ ਦੀ ਭੈਣ ਹੈ। ਤਾਂ ਫਿਰ ਇਸ ਦੇ ਪਰਿਵਾਰ ਵਾਲਿਆਂ ਨੇ ਆ ਕੇ ਗੱਡੀ ਤੋਂ ਜਿਹੜਾ ਹੈਗਾ ਉਹਦੇ ਸ਼ਨਾਖਤ ਕੀਤੀ ਕਿ ਉਸਦੀ ਵਾਈਫ ਨੇ, ਚਾਹਤ ਰਾਣੀ ਹੈ, ਉਹਨੇ ਆਪਦੇ ਘਰ ਵਾਲੇ ਜਿਹੜਾ ਵਜੋਂ ਪਹਿਚਾਣ ਕੀਤੀ ਕਿ ਇਹ ਮੇਰੇ ਘਰ ਵਾਲਾ ਮੁਤੇਸ਼ ਨਰੰਗ ਉਰਫ ਮੋਨੂ ਪੁੱਤਰ ਰਮੇਸ਼ ਕੁਮਾਰ ਨਰੰਗ ਵਾਸੀ ਪਰਸਰਾਮ ਨਗਰ ਬਠਿੰਡਾ ਦੀ ਇਹਦੀ ਸ਼ਨਾਖਤ ਹੋਈ। ਤਾਂ ਫਿਰ ਚਾਹਤ ਰਾਣੀ ਦੇ ਬਿਆਨ ਤੇ, ਕਿਉਂਕਿ ਇੱਕ ਆਦਮੀ ਦੀ ਡੈਥ ਦਾ ਮਾਮਲਾ ਸੀਗਾ, ਕਿਸੇ ਦਾ ਕੋਈ ਕਸੂਰ ਨਹੀਂ, ਤੇ ਉਹਨਾਂ ਦੀ ਸਟੇਟਮੈਂਟ ਦਰਜ ਹੋ ਗਈ ਹੈ। ਸਟੇਟਮੈਂਟ ਤੋਂ ਬਾਅਦ ਜਿਹੜਾ ਹੈਗਾ ਅਸੀਂ 174 ਦੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜਾ ਹੁਣ BNS ਦੇ ਤਹਿਤ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਥਾਣਾ ਸੰਗਤ ਵਿੱਚ ਡਾਕਟਰ ਨੰਬਰ 13 ਮਿਤੀ 6/10/2025 ਦੇ ਨਾਲ ਜਿਹੜਾ ਹੈਗਾ 174 ਦੀ ਕਾਰਵਾਈ ਕਰਤੀ ਗਈ ਹੈ ਤੇ ਉਹਦਾ ਪੋਸਟਮਾਰਟਮ ਕਰਾਉਣ ਲਈ ਜਿਹੜੀ ਬਾਡੀ ਹੈਗੀ ਆ ਉਹ ਸਿਵਲ ਹਸਪਤਾਲ ਦੇ ਵਿੱਚ ਰੱਖੀ ਗਈ ਹੈ, ਜਿਸ ਦਾ ਬੋਰਡ ਬਣਾ ਕੇ ਉਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ।
ਘਟਨਾਕ੍ਰਮ ਦਾ ਪਤਾ ਲੱਗਿਆ ਸਰ, ਕੀ ਹੋਇਆ, ਕੀ ਸੀ, ਕਿਵੇਂ ਅੱਗ ਕਿਵੇਂ ਲੱਗੀ ਸਰ?
ਇਹ ਇਸ ਤਰ੍ਹਾਂ ਜੀ, ਗੱਡੀ ਖਤਾਨਾਂ ਦੇ ਵਿੱਚ ਥੱਲੇ ਡੂੰਘੀ ਥਾਂ ਦੇ ਉੱਤੇ ਆ ਕੇ ਖੱਬੇ ਪਾਸੇ ਡਿੱਗ ਪਈ, ਜਿਸ ਦਿਨ ਡਿੱਗਣ ਦੇ ਨਾਲ ਜਿਹੜੀ ਹੈ ਇਹ ਇਹਦੇ ਕੋਲ CNG fitted ਗੱਡੀ ਹੈ, ਪੈਟਰੋਲ ਦੀ CNG fitted ਸੀ, ਤੇ ਇਹ ਉਹਦੇ ਕਰਕੇ ਜਿਹੜਾ ਉਹਨੂੰ ਅੱਗ ਗੱਡੀ ਨੂੰ ਡਿੱਗਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਉਹ ਤਾਕੀ ਖੋਲ੍ਹ ਨਹੀਂ ਸਕਿਆ ਤੇ ਉਹ ਜਿਹੜਾ ਉਹਦੀ ਡੈਥ ਹੋ ਗਈ। ਰਾਤ ਦਾ ਕਰੀਬ ਇਹ 1:30 ਵਜੇ ਦਾ ਰਾਤ ਦਾ ਬੀਤੀ ਰਾਤ ਦਾ ਵਾਕਿਆ ਹੈ।